ਤੁਸੀਂ ਦੇਖ ਰਹੇ ਹੋ GDB news ਤੇ ਮੈਂ ਤੁਹਾਡਾ ਆਪਣਾ mohindrpalloomba। ਦੋਸਤੋ, ਅੱਜ ਆਪਾਂ ਖੜ੍ਹੇ ਹਾਂ ਮੋਗਾ ਬਾਈਪਾਸ ਦੀ ਉਸ ਸੜਕ ਤੇ ਜੋ ਪਿਛਲੇ 5-6 ਮਹੀਨੇ ਤੋਂ ਬੜੀ ਚਰਚਾ ਦਾ ਵਿਸ਼ਾ ਰਹੀ। ਚਰਚਾ ਇਸ ਲਈ ਕਿਉਂਕਿ ਇਸ ਸੜਕ ਦੇ ਉੱਤੇ ਬਹੁਤ ਵੱਡੇ ਵੱਡੇ ਟੋਏ ਬਣ ਗਏ ਸਨ ਸੜਕ ਦੇ ਧਸਣ ਦੇ ਕਾਰਨ, ਜਿਸ ਕਾਰਨ ਰੋਜ਼ਾਨਾ ਇੱਥੇ ਬਹੁਤ ਸਾਰੇ ਹਾਦਸੇ ਹੁੰਦੇ ਰਹੇ ਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਵਹੀਕਲ ਡੈਮੇਜ ਹੋਏ, ਬਹੁਤ ਸਾਰੇ ਲੋਕਾਂ ਦੀਆਂ ਲੱਤਾਂ ਬਾਹਾਂ ਟੁੱਟੀਆਂ। ਸ਼ੁਕਰ ਵਾਲੀ ਗੱਲ ਇਹ ਰਹੀ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਰੋਜ਼ਾਨਾ ਜਦ ਇੱਥੇ ਸੜਕ ਹਾਦਸੇ ਹੁੰਦੇ ਰਹੇ ਤਾਂ ਲੋਕਾਂ ਦੇ ਵਿੱਚ ਰੋਸ ਦਾ ਆਉਣਾ ਵੀ ਸੁਭਾਵਿਕ ਸੀ। ਤਾਂ ਰੋਸ ਦੇ ਵਿੱਚ ਆ ਕੇ ਲੋਕਾਂ ਨੇ ਇੱਥੇ ਖੜ੍ਹ ਕੇ ਬਹੁਤ ਸਾਰੀਆਂ ਵੀਡੀਓ ਪਾਈਆਂ ਜੋ ਬਹੁਤ ਵਾਇਰਲ ਹੋਈਆਂ, ਜਿਨ੍ਹਾਂ ਨੂੰ ਲੱਖਾਂ ਵਿਊਜ਼ ਮਿਲੇ, ਲੱਖਾਂ ਲੋਕਾਂ ਨੇ ਉਹਨਾਂ ਨੂੰ ਦੇਖਿਆ ਤੇ ਹਜ਼ਾਰਾਂ ਲੋਕਾਂ ਨੇ ਉਹਨਾਂ ਵੀਡੀਓਜ਼ ਨੂੰ ਸ਼ੇਅਰ ਕੀਤਾ। ਉਹਨਾਂ ਵੀਡੀਓਜ਼ ਦੇ ਵਿੱਚ ਮੋਗਾ ਪ੍ਰਸ਼ਾਸਨ ਨੂੰ ਵੀ ਅਪੀਲਾਂ ਕੀਤੀਆਂ ਗਈਆਂ ਤੇ ਉਹਦੇ ਨਾਲ ਨਾਲ National Highway Authority of India, ਜੋ ਕਿ ਇਹਨਾਂ ਸੜਕਾਂ ਦਾ ਰੱਖ ਰਖਾਓ ਕਰਦੀ ਹੈ ਔਰ ਟੋਲ ਰੋਡ ਨੇ ਇਹ, ਕਿਉਂਕਿ ਬਰਨਾਲਾ ਤੋਂ ਜਲੰਧਰ ਨੂੰ ਇਹ ਸੜਕ ਜਾਂਦੀ ਹੈ ਤੇ ਇੱਥੋਂ 400-500 ਮੀਟਰ ਅੱਗੇ ਜਾ ਕੇ ਇਹ ਸੜਕ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਨੂੰ ਵੀ ਜਾਂਦੀ ਹੈ, ਜੋ ਕਿ ਇੱਕ ਇਤਿਹਾਸਕ ਨਗਰੀ ਹੈ। ਸੋ ਬਹੁਤ ਸਾਰੇ ਵੱਡੇ ਸ਼ਹਿਰਾਂ ਨੂੰ ਇਹ ਸੜਕ ਮਿਲਾਉਂਦੀ ਹੈ ਔਰ ਮੋਗਾ ਬਾਈਪਾਸ ਦੀ ਇੱਕ ਮੇਨ ਰੋਡ ਹੈ, ਜਿਸ ਕਾਰਨ ਇੱਥੇ ਆਵਾਜਾਈ ਬਹੁਤ ਜ਼ਿਆਦਾ ਰਹਿੰਦੀ ਹੈ ਤੇ ਹਾਦਸੇ ਜ਼ਿਆਦਾ ਹੋਣ ਦੀ ਵਜ੍ਹਾ ਵੀ ਇਹੀ ਰਹੀ। ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਸੜਕ ਧਸੀ ਹੋਈ ਸੀ। ਇਹ ਇੱਕ ਪੁਲੀ ਹੈ, ਪੁਲੀ ਦਾ ਲੈਂਟਰ ਹੈ ਜਿਹੜਾ ਉਹ ਆਪਣੀ ਜਗ੍ਹਾ ਤੇ ਉਸੇ ਤਰ੍ਹਾਂ ਖੜ੍ਹਾ ਹੈ, ਪਰ ਪੁਲੀ ਤੋਂ ਪਹਿਲਾਂ ਵੀ ਸੜਕ ਹੈ ਜਿਹੜੀ ਉਹ ਧਸ ਚੁੱਕੀ ਹੈ ਤੇ ਪੁਲੀ ਕ੍ਰਾਸ ਕਰਕੇ ਵੀ ਜਿਹੜੀ ਸੜਕ ਉਹ ਤਕਰੀਬਨ 8 ਇੰਚ ਧਸ ਚੁੱਕੀ ਹੈ, ਜਿਸ ਕਰਕੇ 8 ਇੰਚ ਦੀ ਟੱਕ ਬਣ ਚੁੱਕੀ ਸੀ। ਤੇ ਇੱਕਦਮ ਜਦ ਵਹੀਕਲ ਇੱਥੇ ਆ ਕੇ ਉਹਨਾਂ ਨੂੰ ਪਤਾ ਲੱਗਦਾ ਸੀ ਇਸ ਟੱਕ ਬਾਰੇ ਤਾਂ ਉਹ ਬ੍ਰੇਕ ਮਾਰਦੇ ਸੀ। ਬ੍ਰੇਕ ਮਾਰਨ ਦੀ ਵਜ੍ਹਾ ਕਰਕੇ ਪਿੱਛੋਂ ਜਿਹੜੇ ਵਹੀਕਲ ਆ ਰਹੇ ਉਹ ਉਸ ਵਹੀਕਲ ਦੇ ਨਾਲ ਟਕਰਾ ਜਾਂਦੇ ਸੀ, ਜਿਸ ਕਾਰਨ ਬਹੁਤ ਸਾਰੇ ਵਹੀਕਲਾਂ ਦਾ ਨੁਕਸਾਨ ਪਿਛਲੇ 4-5 ਮਹੀਨਿਆਂ ਦੇ ਦੌਰਾਨ ਹੋਇਆ। ਇਸ ਬਾਰੇ GDB news ਵੱਲੋਂ ਤਕਰੀਬਨ 4-5 ਖਬਰਾਂ ਕੀਤੀਆਂ ਗਈਆਂ ਔਰ ਲਾਸਟ ਖਬਰ ਜਿਹੜੀ ਕੀਤੀ ਗਈ ਬੜੀ ਸਖਤ ਕੀਤੀ ਗਈ। ਉਸ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨੂੰ ਤਕੜੇ ਉਲਾਂਭੇ ਦਿੱਤੇ ਗਏ ਤੇ ਨਾਲ ਦੀ ਨਾਲ ਇਹ ਵੀ ਐਲਾਨ ਕੀਤਾ ਗਿਆ ਸੀ ਕਿ ਜੇਕਰ ਇਹਦੇ ਤੇ ਤੁਰੰਤ ਇਹਦੀ ਰਿਪੇਅਰ ਸ਼ੁਰੂ ਨਾ ਹੋਈ ਤਾਂ ਇਹਦੇ ਬਾਰੇ ਜਨਤਕ ਲਾਮਬੰਦੀ ਕਰਕੇ ਇੱਕ ਸੰਘਰਸ਼ ਵਿੱਢਿਆ ਜਾਏਗਾ।
ਕੁਝ ਸਮਾਜ ਸੇਵੀ ਲੋਕਾਂ, ਜਿਨ੍ਹਾਂ ਦੇ ਵਿੱਚ ਸਰਦਾਰ ਹਰਭਜਨ ਸਿੰਘ ਬਹੋਨਾ ਸਾਬਕਾ ਸਰਪੰਚ ਅਤੇ ਐਡਵੋਕੇਟ ਰਜੇਸ਼ ਸ਼ਰਮਾ ਜੀ, ਜੋ ਕਿ ਪੈਨਲ ਐਡਵੋਕੇਟ ਨੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੇ, ਔਰ ਜੀਡੀਬੀ ਮੀਡੀਆ ਵੱਲੋਂ ਮਹਿੰਦਰਪਾਲ ਲੂੰਬਾ ਚੀਫ ਐਡੀਟਰ, ਇਹਨਾਂ ਤਿੰਨਾਂ ਵੱਲੋਂ ਡੀਸੀ ਸਾਹਿਬ ਨੂੰ ਮਿਲ ਕੇ ਇੱਕ ਮੰਗ ਪੱਤਰ ਦਿੱਤਾ ਗਿਆ, ਜਿਨ੍ਹਾਂ ਨੇ National Highway Authority of India ਦੇ ਨਾਲ ਗੱਲਬਾਤ ਕਰਕੇ ਅਗਲੇ ਦਿਨ ਹੀ ਜਿਹੜਾ ਰਿਪੇਅਰ ਦਾ ਕੰਮ ਸ਼ੁਰੂ ਕਰਵਾਇਆ। ਤੁਸੀਂ ਦੇਖ ਸਕਦੇ ਹੋ ਕਿ ਰਿਪੇਅਰ ਦਾ ਕੰਮ ਚੱਲ ਰਿਹਾ ਹੈ ਔਰ ਸਮਾਜ ਸੇਵੀ ਲੋਕਾਂ ਨੇ ਕੋਲ ਖੜ੍ਹ ਕੇ ਇਹ ਸਾਰੀ ਰਿਪੇਅਰ ਕਰਵਾਈ ਔਰ ਪੂਰੀ ਤਸੱਲੀ ਦੇ ਨਾਲ ਇਹ ਰੋਡ ਬਣਵਾਈ ਔਰ ਇਸ ਵਕਤ ਇਹ ਰੋਡ ਬਿਲਕੁਲ ਸਮੂਥ ਹੋ ਚੁੱਕੀ ਹੈ ਔਰ ਇੱਥੋਂ ਲੰਘਣ ਵਾਲੇ ਲੋਕ, ਰਾਹਗੀਰ ਪ੍ਰਸ਼ਾਸਨ ਦਾ ਵੀ ਧੰਨਵਾਦ ਕਰ ਰਹੇ ਹੈ ਔਰ ਉਹਨਾਂ ਲੋਕਾਂ ਦਾ ਵੀ ਧੰਨਵਾਦ ਕਰ ਰਹੇ ਹੈ ਜਿਨ੍ਹਾਂ ਨੇ ਇਸ ਰੋਡ ਨੂੰ ਠੀਕ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਇਆ। ਸੋ ਇਸ ਸਬੰਧ ਦੇ ਵਿੱਚ ਪਿੰਡ ਦੁਸਾਂਝ ਦੀ ਪੰਚਾਇਤ ਵੱਲੋਂ ਵੀ ਸਮਾਜ ਸੇਵੀ ਲੋਕਾਂ ਦਾ ਅਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਗਿਆ ਔਰ ਅੱਜ ਇਸ ਜਗ੍ਹਾ ਤੇ ਇਕੱਤਰ ਹੋ ਕੇ ਉਹਨਾਂ ਲੋਕਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਆਪਣੇ ਸੰਬੋਧਨ ਵਿੱਚ ਨਗਰ ਨਿਵਾਸੀ ਸੁਰਜੀਤ ਸਿੰਘ ਰੱਤੀ ਅਤੇ ਸਰਦਾਰ ਨਛੱਤਰ ਸਿੰਘ ਸੰਘਾ ਨੇ ਜਿੱਥੇ ਇਹਨਾਂ ਸਮਾਜ ਸੇਵੀ ਲੋਕਾਂ ਦਾ ਧੰਨਵਾਦ ਕੀਤਾ, ਉੱਥੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਰਦਾਰ ਕੁਲਵੰਤ ਸਿੰਘ ਜੀ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਕੀਤਾ, ਜਿਨ੍ਹਾਂ ਨੇ ਇਸ ਬੇਨਤੀ ਨੂੰ ਪ੍ਰਵਾਨ ਕਰਕੇ ਤੁਰੰਤ ਇਸ ਤੇ ਕਾਰਵਾਈ ਕੀਤੀ ਅਤੇ ਸੜਕ ਨੂੰ ਰਿਪੇਅਰ ਕਰਨ ਦਾ ਕੰਮ ਕੀਤਾ। ਇਸ ਮੌਕੇ ਸਮਾਜ ਸੇਵੀ ਲੋਕਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਆਓ ਇਸ ਸੰਬੰਧੀ ਤੁਹਾਨੂੰ ਇੱਕ ਰਿਪੋਰਟ ਦਿਖਾਈਏ।
ਅੱਜ ਤਕਰੀਬਨ 2-2.5 ਮਹੀਨੇ ਤੋਂ ਚੱਲਦੀ ਮੁਸ਼ਕਲਾਂ ਦਾ ਜਿਹੜਾ ਹੱਲ ਹੈ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਗਗਨ ਦਮਾਮਾ ਬਾਜੀਓ ਦੇ ਜਿਹੜੇ ਮੁੱਖ ਨੇ ਸ਼੍ਰੀ ਮਹਿੰਦਰਪਾਲ ਲੂੰਬਾ ਜੀ ਅਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਜੋ ਹੱਲ ਕਰਵਾਇਆ ਗਿਆ ਹੈ, ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਸਮੂਹ ਨਗਰ ਪੰਚਾਇਤ ਅਤੇ ਨਗਰ ਨਿਵਾਸੀ ਅਸੀਂ ਉਸ ਸ਼ਖਸੀਅਤ ਦਾ ਸਨਮਾਨ ਕਰਨ ਲਈ ਇੱਥੇ ਪਹੁੰਚੇ ਹਾਂ, ਤਾਂ ਜੋ ਪਿਛਲੇ 2.5-3 ਮਹੀਨਿਆਂ ਤੋਂ ਹੋ ਰਹੇ ਐਕਸੀਡੈਂਟਾਂ ਤੋਂ ਨਿਜਾਤ ਪਾਈ ਹੈ। ਸੋ ਵੈਸੇ ਤਾਂ ਪ੍ਰਸ਼ਾਸਨ ਨੂੰ ਪਹਿਲਾਂ ਹੀ ਇਹ ਗੱਲ ਦੇਖ ਕੇ ਅਤੇ ਸੋਚ ਸਮਝ ਕੇ ਪਹਿਲਾਂ ਹੀ ਹੱਲ ਕਰ ਦੇਣਾ ਚਾਹੀਦਾ ਸੀਗਾ, ਪਰ ਉਹਨਾਂ ਨੇ, ਪ੍ਰਸ਼ਾਸਨ ਨੇ ਪਹਿਲਾਂ ਕੋਈ ਧਿਆਨ ਨਹੀਂ ਦਿੱਤਾ। ਸੋ 2-3 ਦਿਨ ਪਹਿਲਾਂ ਇਹ ਕਾਰਜ ਨੂੰ ਸਾਰੇ ਸਾਥੀਆਂ ਨਾਲ ਮਿਲ ਕੇ ਨੇਪਰੇ ਚਾੜ੍ਹਿਆ ਗਿਆ। ਤਕਰੀਬਨ ਇੱਥੇ 50 ਤੋਂ 60 ਦੇ ਕਰੀਬ ਗੱਡੀਆਂ ਦੀ ਭੰਨ ਤੋੜ ਹੋਈ। ਸੜਕ ਦਾ ਇੰਨਾ ਮਾੜਾ ਹਾਲ ਹੋ ਚੁੱਕਾ ਸੀ ਜੋ ਪੁਲੀ ਧੱਸ ਗਈ ਸੀਗੀ। ਰਾਤ ਨੂੰ ਪਤਾ ਨਹੀਂ ਕਿੰਨੇ ਕੁ ਐਕਸੀਡੈਂਟ ਹੋਏ, ਦਿਨੇ ਪਤਾ ਨਹੀਂ ਕਿੰਨੇ ਕੁ ਐਕਸੀਡੈਂਟ ਹੋਏ। ਸੋ ਉਹ ਤੋਂ ਨਿਜਾਤ ਪਾਈ ਗਈ ਹੈ। ਸੋ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸੋ ਖਾਸ ਕਰਕੇ ਡੀਸੀ ਸਾਹਿਬ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਮੌਕੇ ਨੂੰ ਦੇਖਦੇ ਹੋਏ ਇਸ ਸੜਕ ਦੀ ਮੁਰੰਮਤ ਦੇ ਵਿੱਚ ਆਪਣਾ ਯੋਗਦਾਨ ਪਾ ਕੇ ਇਹਨੂੰ ਨੇਪਰੇ ਚਾੜ੍ਹਿਆ। ਸੋ ਧੰਨਵਾਦ ਸਰਪੰਚ ਹਰਭਜਨ ਸਿੰਘ ਜੀ ਭੋਨਾ, ਜਿਨ੍ਹਾਂ ਨੇ ਇੱਥੇ ਪਹਿਰਾ ਦੇ ਕੇ ਇਹ ਸੜਕ ਨੂੰ ਮੁਕੰਮਲ ਕਰਾਇਆ ਵਾ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਵਕੀਲ ਰਜੇਸ਼ ਸ਼ਰਮਾ ਜੀ, ਫੱਕਰ ਬਾਬਾ ਦਾਮੂ ਸ਼ਾਹ ਕਮੇਟੀ ਦੇ ਪ੍ਰਧਾਨ ਸਰਦਾਰ ਲਛਮਣ ਸਿੰਘ ਜੀ, ਜਿਨ੍ਹਾਂ ਨੇ ਪਹਿਲਾਂ ਵੀ ਸੜਕ ਟੁੱਟਣ ਸਾਰ ਹੀ ਆਪਦੇ ਕੋਲੋਂ, ਆਪਦੇ ਕਮੇਟੀ ਦੇ ਕੋਲੋਂ ਇਹ ਕਾਰਜ ਸ਼ੁਰੂ ਕਰਵਾਇਆ ਸੀ, ਪਰ ਉਹ ਬਜਰੀ ਦੁਬਾਰਾ ਮੀਂਹ ਬਾਰਿਸ਼ ਪੈਣ ਕਰਕੇ ਫਿਰ ਧੱਸ ਗਈ। ਠੀਕ ਹੈ, ਉਹਨਾਂ ਨੇ ਜ਼ਿੰਮੇਵਾਰੀ ਸਮਝਦਿਆਂ ਆਪਣਾ ਕੰਮ ਪੂਰਾ ਕੀਤਾ। ਸੋ ਬਹੁਤ ਬਹੁਤ ਧੰਨਵਾਦ ਸਾਰੀ ਕਮੇਟੀ ਦਾ, ਜਿਨ੍ਹਾਂ ਨੇ ਇਸ ਮਸਲੇ ਨੂੰ ਹੱਲ ਕਰਵਾਇਆ। ਧੰਨਵਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਜੋ ਪ੍ਰਧਾਨ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ। ਤੇ ਫੋਟੋ ਕਰ ਲਓ, ਫੋਟੋ ਕਰ ਲਓ। ਇੱਕ ਮਿੰਟ, ਮੈਨੂੰ ਆਪਣਾ ਸ਼ਾਟ।
ਥੋੜਾ ਸਿੱਧਾ ਖੁੱਲੇ ਹੋ ਜਾਓ।
ਚਲੋ ਫਿਰ ਇਹਨੂੰ ਫੜੋ।